ਕੀ ਭਾਈ ਤੁਸੀਂ?
ਮੈਂ ਜਿੰਨਿਆਂ ਨੂੰ ਦੱਸਿਆ ਨਾ ਤੁਹਾਡੇ ਨਾਲ ਅੱਜ ਮੇਰਾ ਸ਼ੋਅ ਹੈ, ਬੜੇ ਹੀ ਖੁਸ਼ ਹੋਏ।
ਅੱਛਾ।
ਯਾਰ ਭਾਈ ਸਾਨੂੰ ਮਿਲਵਾਇਓ, ਸਾਨੂੰ ਮਿਲਵਾਇਓ। ਮੈਂ ਕਿਹਾ ਮਿਲਾਣ ਦੀ ਫੀਸ ਹੈ ਆਪਾਂ। ਆ ਲਓ।
ਨਹੀਂ, ਤੁਸੀਂ ਭਾਜੀ ਸਾਨੂੰ ਰੋਟੀ ਤੇ ਸੱਦਿਆ ਸੀ ਤੇ ਮੈਂ ਖਿਚੜੀ ਤੇ ਵੀ ਆ ਜੀ। ਅਸੀਂ ਜਦੋਂ ਭਾਜੀ ਨਵਾਂ ਨਵਾਂ ਏਦਾਂ ਟਿਕਟੋਕ ਤੇ ਵੀਡੀਓ ਚੱਲੀਆਂ ਨਾ ਸਾਡੀਆਂ, ਤੇ ਸਾਨੂੰ ਕਿਸੇ ਨੇ ਕਹਿਣਾ ਵੀ ਅੱਜ ਮੀਟ ਬਣਾਇਆ ਭਾਜੀ, ਆ ਜਾਓ, ਆ ਜਾਓਗੇ? ਰਘੂ ਨੂੰ ਕਹਿਣਾ ਚੱਲ।
ਚਲੋ ਚਲੇ।
ਇੱਕ ਵਾਰੀ ਮੈਂ ਨਹੀਂ ਤੁਹਾਨੂੰ ਰਮਦਾਸ ਵੱਲ ਲੈ ਗਿਆ ਅੱਧਾ ਕਿਲੋ।
ਆਹੋ, ਇਹ ਭਾਜੀ ਮੁੰਡਾ ਰਵੀ ਆ।
ਮੈਂ ਸਾਰਿਆਂ ਦੀ ਇੰਟਰੋਡਕਸ਼ਨ ਲਵਾਂਗਾ, ਮੈਂ ਸਿਰਫ ਬਾਈ ਨੂੰ ਜਾਣਦਾ।
ਹਾਂ,
ਕੈਂਡੀ, ਤੁਹਾਡਾ ਪੱਕਾ ਨਾਮ ਕੀ ਹੈ?
ਮੇਰਾ ਨਾਂ ਕਰਨਵੀਰ ਸਿੰਘ।
ਕਰਨਵੀਰ ਸਿੰਘ। ਤੇ ਕੈਂਡੀ ਕਿੱਦਾਂ ਪਿਆ?
ਕਹਿੰਦੀ ਬਸ ਏਦਾਂ ਹੀ ਭਾਜੀ, ਸਕੂਲ ਸਕਾਲ ਚ ਜਾਂ ਮੁੰਡਾ ਇਹ ਕਵੀ ਇੱਕ ਸਾਡੇ ਮਹੱਲੇ ਦਾ, ਉਹ ਵੀ ਮੈਨੂੰ ਕੈਂਡੀ ਕੈਂਡੀ ਕਹਿੰਦਾ ਸੀ।
ਅੱਛਾ, ਸ਼ੁਰੂ ਕਿੰਨੇ ਕੀਤਾ ਸੀ ਤੁਹਾਡਾ ਕੈਂਡੀ ਨਾਮ?
ਉਹ ਨਹੀਂ।
ਉਹ ਕਿਉਂ ਪਾਇਆ ਕੈਂਡੀ ਦਾ ਕੀ ਮਤਲਬ ਬਣਦਾ ਸੀ? ਕੈਂਡੀ ਤਾਂ ਵੈਸੇ ਟੌਫੀ ਨੂੰ ਕਹਿੰਦੇ ਨਾ।
ਹਾਂ, ਏਦਾਂ ਹੀ ਭਾਜੀ, ਮੈਨੂੰ ਪਤਾ ਹੀ ਨਹੀਂ ਲੱਗਾ ਬਸ।
ਤੁਹਾਨੂੰ ਪਤਾ ਅੱਜ ਵੀ ਨਹੀਂ ਪਤਾ ਤੁਹਾਨੂੰ?
ਅੱਜ ਵੀ ਨਹੀਂ ਪਤਾ ਵੀ ਨਾ ਕਿੱਦਾਂ। ਏਦਾਂ ਹੀ ਪਤਾ ਕੀ ਸੀ, ਉਹ ਕਰਨਵੀਰ ਸਿੰਘ ਜਦੋਂ ਮੈਂ ਆਪਣੀ ਆਈਡੀ ਰੱਖੀ ਨਾ, ਉਹ ਆ ਜਾਂਦੀਆਂ ਸੀ ਕਿੰਨੀਆਂ।
ਅੱਛਾ, ਕੈਂਡੀ ਸ਼ੁਰੂ ਹੋਇਆ।
ਤੇ ਇਹਨੇ ਕਾਢੂ।